ਉਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਇੱਕ ਵਾਰ ਫਿਰ ਜਲੰਧਰ ਦੇ ਵਿੱਚ ਰੌਣਕਾਂ ਲੈ ਆਇਆ। 42ਵਾਂ ਉਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਅੱਜ ਤੋਂ ਸ਼ੁਰੂ ਹੋ ਗਿਆ। 7-8 ਦਿਨਾਂ ਦਾ ਟੂਰਨਾਮੈਂਟ ਆ ਔਰ ਚੋਟੀ ਦੀਆਂ ਜਿਹੜੀਆਂ ਟੀਮਾਂ ਨੇ ਉਹ ਇਹਦੇ ਵਿੱਚ ਭਾਗ ਲੈ ਰਹੀਆਂ ਨੇ। ਅੱਜ ਜਿਹੜਾ ਮੈਚ ਹੋ ਰਿਹਾ ਪੰਜਾਬ ਐਂਡ ਸਿੰਧ ਬੈਂਕ ਤੇ ਇੰਡੀਅਨ ਆਇਲ ਦੇ ਵਿਚਾਲੇ ਹੋ ਰਿਹਾ, ਜਿਹਦੇ ਵਿੱਚ ਚਾਰ ਚਾਰ ਪੰਜ ਪੰਜ ਓਲੰਪੀਅਨ ਖੇਡ ਰਹੇ ਨੇ। ਹਰਮਨਪ੍ਰੀਤ ਸਿੰਘ ਭਾਰਤੀ ਟੀਮ ਦੇ ਜਿਹੜੇ ਕੈਪਟਨ ਨੇ, ਹਾਰਦਿਕ ਸਿੰਘ, ਮਨਦੀਪ ਸਿੰਘ, ਜਗਰਾਜ ਸਿੰਘ, ਵੱਡੇ ਚੋਟੀ ਦੇ ਖਿਡਾਰੀ ਇਹਦੇ ਵਿੱਚ ਖੇਡ ਰਹੇ ਨੇ। ਬਹੁਤ ਵੱਕਾਰੀ ਇਹ ਮੁਕਾਬਲਾ ਹੁੰਦਾ। 5,51,000 ਰੁਪਇਆ ਨਗਦ ਰਾਸ਼ੀ ਵਾਲਾ, ਇਹ ਇਨਾਮੀ ਰਾਸ਼ੀ ਵਾਲਾ ਜਿਹੜਾ ਟੂਰਨਾਮੈਂਟ ਹੈ, ਇੰਡੀਅਨ ਆਇਲ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਤੇ ਇਸ ਵਾਰ 42ਵਾਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਔਰ ਇਸ 42ਵੇਂ ਟੂਰਨਾਮੈਂਟ ਦਾ ਅੱਜ ਜਿਹੜਾ ਉਦਘਾਟਨ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸ਼੍ਰੀ ਅਸ਼ੋਕ ਮਿੱਤਲ, ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ, ਆਮ ਆਦਮੀ ਪਾਰਟੀ ਦੇ, ਤੇ ਹੋਰ ਵੀ ਜਿਹੜੇ ਇੱਥੇ ਮਹਿਮਾਨ ਪਹੁੰਚੇ ਨੇ, ਡਿਪਟੀ ਕਮਿਸ਼ਨਰ ਹੋ ਗਏ ਜਲੰਧਰ ਦੇ ਤੇ ਹੋਰ ਵੀ ਜਿਹੜੀਆਂ ਵੱਡੀਆਂ ਹਸਤੀਆਂ ਨੇ ਪਹੁੰਚਿਆ। ਮੈਚ ਸ਼ੁਰੂ ਹੋ ਚੁੱਕਿਆ, ਤੁਹਾਨੂੰ ਮੈਚ ਦੀਆਂ ਤਸਵੀਰਾਂ ਦਿਖਾ ਦਈਏ। ਮੈਚ ਤੋਂ ਪਹਿਲਾਂ ਇੱਥੇ ਖਿਡਾਰੀਆਂ ਨਾਲ ਜਿਹੜਾ ਲਾਈਨ ਅਪ ਹੋ ਕੇ ਮੁੱਖ ਮਹਿਮਾਨ ਮਿਲੇ, ਉਸ ਤੋਂ ਬਾਅਦ ਉਹਨਾਂ ਨੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਇੱਕ ਜਿਹੜੀ ਇੱਥੇ ਹਰ ਸਾਲ ਜੋ ਇੱਕ ਲੱਕੀ ਡਰਾਅ ਕੱਢਿਆ ਜਾਂਦਾ, ਲੱਕੀ ਡਰਾਅ ਦੇ ਵਿੱਚ ਗੱਡੀ ਔਰ ਹੋਰ ਵੱਡੇ ਜਿਹੜੇ ਇਨਾਮ ਕੱਢੇ ਜਾਂਦੇ, ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਇੱਕ ਰਸਮੀ ਉਹਨਾਂ ਦਾ ਪਰਦਾ ਉਠਾਇਆ ਗਿਆ। ਤੇ ਨਾਲ ਨਾਲ ਜਿਹੜਾ ਹੈਗਾ ਤੁਹਾਨੂੰ ਤਸਵੀਰਾਂ ਦਿਖਾ ਦਈਏ, ਵੱਡੀਆਂ ਹਸਤੀਆਂ ਇੱਥੇ ਮੰਚ ਤੇ ਬੈਠੀਆਂ ਨੇ ਔਰ ਵੱਡੇ ਪੱਧਰ ਤੇ ਜਿਹੜਾ ਇੱਕ ਇਸ ਟੂਰਨਾਮੈਂਟ ਦੇ ਵਿੱਚ ਇੰਟਰਸਟ ਬਣਦਾ, ਉਹ ਇਹ ਆ ਕਿ ਇਹਦੇ ਵਿੱਚ ਦੇਸ਼ ਦੀਆਂ ਵੱਡੀਆਂ ਵੱਡੀਆਂ ਟੀਮਾਂ ਹਿੱਸਾ ਲੈਂਦੀਆਂ ਨੇ। ਤੁਹਾਨੂੰ ਇਸ ਮੈਚ ਦੀਆਂ, ਇਸ ਟੂਰਨਾਮੈਂਟ ਦੀਆਂ ਹੋਰ ਵੀ ਝਲਕਾਂ ਦਿਖਾਵਾਂਗੇ। 42ਵਾਂ ਸੁਰਜੀਤ ਹਾਕੀ ਕੱਪ ਬੜੇ ਸ਼ਾਨੋ ਸ਼ੌਕਤ ਨਾਲ ਔਰ ਬੜੀ ਬੇਸਬਰੀ ਦਾ ਉਡੀਕ ਰਹਿੰਦੀ ਹੈ ਜਲੰਧਰ ਵਾਸੀਆਂ ਨੂੰ ਵੀ, ਹਾਕੀ ਪ੍ਰੇਮੀਆਂ ਨੂੰ ਵੀ ਔਰ ਪੰਜਾਬ ਦੇ ਲੋਕਾਂ ਨੂੰ ਵੀ। ਔਰ ਜਿਹੜਾ ਤੁਸੀਂ ਐਲਾਨ ਕੀਤਾ, ਉਹ ਤਾਂ ਆਪਣੇ ਆਪ ਦੇ ਵਿੱਚ ਬਾਕਮਾਲ ਹੈ, ਕਿਸੇ ਨੂੰ ਉਮੀਦ ਨਹੀਂ ਸੀ ਵੀ ਐਡਾ ਵੱਡਾ ਤੋਹਫਾ ਮਿਲ ਸਕਦਾ ਪੰਜਾਬ ਨੂੰ।
ਦੇਖੋ, ਜਿਹੜਾ ਏਸ਼ੀਅਨ ਹਾਕੀ ਕੱਪ ਹੈ, ਉਹ ਜਿਹੜਾ ਅਗਲੇ ਸਾਲ ਭਾਰਤ ਨੂੰ ਮਿਲਿਆ ਤੇ ਭਾਰਤ ਤੋਂ ਨਿਤਿਨ ਕੋਹਲੀ ਜੀ ਦੇ ਐਫਰਟਸ ਕਰਕੇ ਉਹ ਪੰਜਾਬ ਨੂੰ ਮਿਲਿਆ ਹੈਗਾ। ਔਰ ਅਸੀਂ ਅਗਲੇ ਸਾਲ ਇਹਨੂੰ ਕਰਾਂਗੇ ਪੂਰੇ ਜੋਸ਼ੋ ਨਾਲ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਦਿਲੀ ਇੱਛਾ ਸੀ ਕਿ ਏਸ਼ੀਅਨ ਕੱਪ ਪੰਜਾਬ ਨੂੰ ਮਿਲੇ ਤੇ ਜਿਹੜਾ ਹੁਣ ਮਿਲ ਗਿਆ ਹੈਗਾ। ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ, ਸਾਰੇ ਹਾਕੀ ਪ੍ਰੇਮੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ ਤੇ ਸਾਰੇ ਖੇਡ ਪ੍ਰੇਮੀਆਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ ਕਿ ਹੁਣ ਤੁਸੀਂ ਪੰਜਾਬ ਦੇ ਵਿੱਚ ਅਗਲੇ ਸਾਲ ਏਸ਼ੀਅਨ ਹਾਕੀ ਕੱਪ ਦੀ ਜ਼ੋਰਦਾਰ ਜਿਹੜੀ ਮੇਜ਼ਬਾਨੀ ਨੂੰ ਦੇਖਣ ਦਾ ਤੁਹਾਨੂੰ ਮੌਕਾ ਮਿਲੇਗਾ ਤੇ ਵਧੀਆ ਵਧੀਆ ਜਿਹੜੇ ਮੈਚ ਲਾਈਵ ਤੁਸੀਂ ਦੇਖ ਸਕਦੇ ਹੋ। ਪੂਰੇ ਏਸ਼ੀਆ ਦੇ ਜਿਹੜੇ ਟੌਪ ਪਲੇਅਰ ਇੱਥੇ ਆਉਣਗੇ ਤੇ ਆਪਾਂ ਉਹਨਾਂ ਦੀ ਸਕਿੱਲ ਦੇਖਣ ਦਾ ਇੱਕ ਬਹੁਤ ਹੀ ਲੁਭਾਵਨਾ ਮੌਕਾ ਮਿਲੇਗਾ।
ਜਲੰਧਰ ਦੇ ਮਾਨਯੋਗ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਜੀ, ਜਿਨ੍ਹਾਂ ਨੂੰ ਇਸ 42ਵੇਂ ਟੂਰਨਾਮੈਂਟ ਦੀ, ਉਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਦੀ ਐਜ਼ ਅ ਚੇਅਰਪਰਸਨ ਜ਼ਿੰਮੇਵਾਰੀ ਮਿਲੀ ਹੈ, ਡੀ ਸਾਹਿਬ, ਬਹੁਤ ਵੱਡੀ ਜ਼ਿੰਮੇਵਾਰੀ ਆ ਔਰ ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਪੰਜਾਬੀਆਂ ਨੂੰ, ਹਾਕੀ ਪ੍ਰੇਮੀਆਂ ਨੂੰ ਇਸ ਟੂਰਨਾਮੈਂਟ ਦਾ।
ਬਿਲਕੁਲ ਜੀ, ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈ। 42 ਸਾਲ ਹੋ ਗਏ ਆ ਇਸ ਸੁਰਜੀਤ ਹਾਕੀ ਟੂਰਨਾਮੈਂਟ ਨੂੰ ਆਪਾਂ ਆਯੋਜਨ ਹੋ ਰਿਹਾ ਜਲੰਧਰ ਦੇ ਵਿੱਚ। ਪੂਰੇ ਸ਼ਹਿਰ ਲਈ ਬਹੁਤ ਮਾਣ ਦੀ ਗੱਲ ਹੈ। ਐਂਡ ਜਿਹੜੇ ਆਯੋਜਕ ਨੇ, ਮੈਂ ਬਤੌਰ ਡਿਪਟੀ ਕਮਿਸ਼ਨਰ, ਮੈਨੂੰ ਐਕਸ ਆਫੀਸ਼ੀਓ ਚੇਅਰਮੈਨ ਦੀ ਜ਼ਿੰਮੇਵਾਰੀ ਮਿਲਦੀ ਹੈ ਤੇ ਬਹੁਤ ਸਮੇਂ ਤੋਂ ਇਹਦੀ ਤਿਆਰੀ ਚੱਲਦੀ ਪਈ ਸੀ। ਕਾਫੀ ਸਾਡੇ ਜਿਹੜੇ ਆਰਗੇਨਾਈਜ਼ਿੰਗ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਸਾਡੇ ਸਾਰੇ ਵੀ ਸਪਾਂਸਰਸ ਨੇ, ਜਿੰਨੇ ਵੀ ਖਿਡਾਰੀ ਟੀਮਾਂ ਆਈਆਂ ਨੇ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਇੱਕ ਮਹਾਨ ਹਾਕੀ ਖਿਡਾਰੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਜਿਹੜਾ ਖੇਡਿਆ ਜਾਂਦਾ ਹੈ। 1984 ਦੇ ਵਿੱਚ ਜਿਵੇਂ ਦੱਸਿਆ ਗਿਆ ਕਿ ਉਹਨਾਂ ਦੀ ਜਿਹੜੀ ਸੜਕ ਹਾਦਸੇ 'ਚ ਡੈਥ ਹੋਈ ਸੀ, ਪਰ ਇੰਨੇ ਸਾਲਾਂ ਤੋਂ ਉਹਨਾਂ ਦੀ ਯਾਦ ਦੇ ਵਿੱਚ ਜਦੋਂ ਇਹ ਟੂਰਨਾਮੈਂਟ ਕਰ ਰਹੇ ਹਾਂ, ਕਿੰਨੇ ਹੀ ਸਾਡੇ ਯੂਥ ਨੂੰ, ਨੌਜਵਾਨਾਂ ਨੂੰ ਇਹ ਪ੍ਰੇਰਨਾ ਦਿੰਦਾ ਖੇਡਾਂ ਨਾਲ ਜੁੜਨ ਲਈ, ਹਾਕੀ ਨਾਲ ਜੁੜਨ ਲਈ। ਜਿਹੜੀ ਆਪਾਂ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਦੀ, ਨਸ਼ਿਆਂ ਤੋਂ ਦੂਰ ਰਹਿਣ ਦੀ ਜਿਹੜੀ ਪ੍ਰੇਰਨਾ ਕਰਦਾ, ਇੱਕ ਜ਼ਿੰਦਗੀ ਦੇ ਵਿੱਚ ਕਿੰਨੀ ਹੀ ਚੀਜ਼ਾਂ ਨੂੰ ਸਿਖਾਉਣ ਦਾ ਇਹ ਟੂਰਨਾਮੈਂਟ ਇੱਕ ਪ੍ਰਤੀਕ ਹੈ। ਅਸੀਂ ਛੋਟੇ ਹੁੰਦੇ ਸੀ ਉਦੋਂ ਪੜ੍ਹਦੇ ਹੁੰਦੇ ਸੀ ਕਿ ਜਲੰਧਰ ਸ਼ਹਿਰ ਦੇ ਵਿੱਚ ਸੁਰਜੀਤ ਹਾਕੀ ਟੂਰਨਾਮੈਂਟ ਹੈ, ਤੇ ਅੱਜ ਰੱਬ ਦੀ ਬਹੁਤ ਵੱਡੀ ਮਿਹਰ ਹੈ ਕਿ ਸਾਨੂੰ ਹੀ ਇਹਦਾ ਇਹ ਜਿਹੜਾ ਇੱਕ ਵਨ ਆਫ the organiser ਬਣਨ ਦਾ ਮੌਕਾ ਮਿਲਦਾ ਪਿਆ। ਤਾਂ ਸਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ, ਸਾਰੇ ਜਲੰਧਰ ਸ਼ਹਿਰ ਨੂੰ ਬਹੁਤ ਬਹੁਤ ਵਧਾਈ। ਸਾਡੇ ਲਈ ਬੜੀ ਮਾਣ ਦੀ ਗੱਲ ਸੀ, ਸਾਡੇ ਮਾਨਯੋਗ ਐਮਪੀ ਸਾਹਿਬ ਅੱਜ ਆ ਕੇ ਇਹਦਾ ਉਦਘਾਟਨ ਕਰਕੇ ਗਏ ਆ, ਤੇ ਮੈਨੂੰ ਬਹੁਤ ਯਕੀਨ ਹੈ ਕਿ ਅਗਲੇ 10 ਦਿਨਾਂ ਤੱਕ ਬਹੁਤ ਹੀ ਵਧੀਆ ਟੂਰਨਾਮੈਂਟ ਹੈ।
Thank you sir, thank you. 42ਵਾਂ ਉਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਅੱਜ ਸ਼ੁਰੂ ਹੋਇਆ ਤੇ ਸ਼ੁਰੂਆਤੀ ਮੈਚ ਦੇ ਵਿੱਚ ਪੰਜਾਬ ਪੁਲਿਸ ਔਰ ਪੰਜਾਬ ਐਂਡ ਸਿੰਧ ਬੈਂਕ ਦਾ ਸਖਤ ਮੁਕਾਬਲਾ ਰਿਹਾ। ਪੰਜਾਬ ਪੁਲਿਸ ਨੇ ਇਹ ਪਹਿਲਾ ਮੈਚ ਜਿੱਤ ਲਿਆ, ਜੇਤੂ ਸ਼ੁਰੂਆਤ ਕੀਤੀ ਆ, 6-0 ਨਾਲ ਜਿੱਤੀ ਆ। ਬੜਾ ਦਿਲਚਸਪ ਮੁਕਾਬਲਾ ਰਿਹਾ ਔਰ ਇਸ ਦੇ ਵਿੱਚ ਜਿਹੜੇ ਪਹਿਲੇ ਤਿੰਨ ਗੋਲ ਨੇ, ਪਹਿਲੇ ਤਿੰਨ ਗੋਲਾਂ ਦੀ ਜਿਹੜੀ ਹੈਟ੍ਰਿਕ ਲਾਈ ਆ ਉਹ ਹਰਮਨਪ੍ਰੀਤ ਸਿੰਘ, ਜਿਨ੍ਹਾਂ ਨੂੰ ਸਰਪੰਚ ਕਿਹਾ ਜਾਂਦਾ, ਭਾਰਤੀ ਹਾਕੀ ਟੀਮ ਦੇ ਕਪਤਾਨ ਨੇ, ਓਲੰਪੀਅਨ ਨੇ ਔਰ ਬੜੀਆਂ ਵੱਡੀਆਂ ਵੱਡੀਆਂ ਜਿੱਤਾਂ ਉਹਨਾਂ ਨੇ ਭਾਰਤ ਦੀ ਝੋਲੀ ਦੇ ਵਿੱਚ ਪਾਈਆਂ ਨੇ, ਬੜੇ ਵੱਡੇ ਵੱਡੇ ਮੈਚ ਖੇਡੇ ਨੇ ਔਰ ਜੇਤੂ ਸ਼ੁਰੂਆਤ ਕੀਤੀ ਆ। ਇਸ ਵੱਡੀ ਰਾਸ਼ੀ ਵਾਲੇ, 5,51,000 ਦੀ ਜਿਹੜੀ ਰਾਸ਼ੀ ਵਾਲਾ ਜਿਹੜਾ ਇਹ ਪਹਿਲਾ ਟੂਰਨਾਮੈਂਟ ਹੈ, ਉਸ ਦਾ ਜਿਹੜਾ ਪਹਿਲਾ ਮੈਚ ਜਿਹੜਾ ਪੰਜਾਬ ਪੁਲਿਸ ਨੇ ਜਿੱਤਿਆ। ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਤੇ ਆਪਾਂ ਉੱਥੇ ਹੀ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਪੁਲਿਸ ਨੇ ਜੇਤੂ ਸ਼ੁਰੂਆਤ ਕੀਤੀ ਹੈ ਇਸ ਟੂਰਨਾਮੈਂਟ ਦੀ ਤੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਦਿਲਚਸਪ ਮੁਕਾਬਲੇ ਦੇਖਣ ਨੂੰ ਮਿਲਣਗੇ। ਆਓ ਚੱਲਦੇ ਹਾਂ ਆਪਾਂ ਇੱਕ ਵਾਰ ਪੰਜਾਬ ਪੁਲਿਸ ਦੀ ਟੀਮ ਨਾਲ। ਤਾਂ ਮੈਨ ਆਫ the match Harmanpreet Singh sarpanch, ਜਿਨ੍ਹਾਂ ਨੇ ਪਹਿਲੀ ਹੈਟ੍ਰਿਕ ਲਾਈ ਤਿੰਨ ਗੋਲਾਂ ਦੀ। ਬਾਈ ਜੀ, ਬਹੁਤ ਬਹੁਤ ਮੁਬਾਰਕ ਸਭ ਤੋਂ ਪਹਿਲਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ, thank you.
ਜੇਤੂ ਸ਼ੁਰੂਆਤ ਹੋਈ ਹੈ ਤੁਹਾਡੀ।
ਹਾਂਜੀ, ਜ਼ਰੂਰੀ ਮੈਚ ਸੀਗਾ ਤੇ I think team ਨੇ ਬਹੁਤ ਵਧੀਆ ਖੇਡੇ, ਟੀਮ ਐਜ਼ ਅ ਟੀਮ ਹੀ ਖੇਡੇ, ਜੋ ਵੀ ਸਾਨੂੰ ਓਪਰਚੁਨਿਟੀਜ਼ ਮਿਲੀਆਂ ਤੇ I think ਜਿੰਨੇ ਵੀ ਗੋਲ ਹੋਏ ਆ ਉਹ ਟੀਮ ਗੋਲ ਆ।
ਅਸੀਂ ਜਦੋਂ ਤੁਹਾਨੂੰ ਵੇਖ ਰਹੇ ਸੀ ਤਾਂ ਆਸੇ-ਪਾਸੇ ਜਿਹੜੀ ਲੋਕ ਧਾਰਨਾ ਜਾਂ ਲੋਕ ਜਿਹੜੀ ਗੱਲਾਂ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਪੰਜਾਬ ਐਂਡ ਸਿੰਧ ਬੈਂਕ ਦੇ ਉੱਪਰ ਇੱਕ ਪ੍ਰੈਸ਼ਰ ਵੀ ਹੈ, ਇੱਕ ਪਾਸੇ 6-7 ਓਲੰਪੀਅਨ ਖੇਡ ਰਹੇ ਨੇ।
ਨਹੀਂ ਜੀ, ਪ੍ਰੈਸ਼ਰ ਨਹੀਂ। I think ਸਾਰੇ ਮੁੰਡੇ ਯੰਗ ਸੀਗੇ, ਕੁਝ ਸੀਨੀਅਰ ਸੀਗੇ ਉਹਨਾਂ ਨਾਲ, ਤੇ ਇੱਕ ਬਹੁਤ ਵੱਡਾ ਮਤਲਬ ਇਨੀਸ਼ੀਏਟਿਵ ਆ ਕਿ ਯੰਗਸਟਰ ਸੀਨੀਅਰ ਇਕੱਠੇ ਹੋ ਕੇ ਖੇਡ ਰਹੇ ਆ। ਸੋ ਮੇਬੀ ਜਿਹੜਾ ਉਹਨਾਂ ਨੂੰ ਕਾਫੀ ਹੈਲਪ ਮਿਲੂਗੀ I think. ਸੋ ਉਹਨਾਂ ਲਈ ਵਧੀਆ ਗੱਲ ਆ, ਸਾਡੇ ਲਈ ਵਧੀਆ ਗੱਲ ਆ, ਕਿਉਂਕਿ ਆਫਟਰ ਲੌਂਗ ਟਾਈਮ ਅਸੀਂ ਖੇਡ ਰਹੇ ਹਾਂ ਤੇ ਬਹੁਤ ਐਕਸਾਈਟਡ ਆ। ਸੋ I think ਪਹਿਲਾ ਮੈਚ ਸੀਗਾ, ਜਿੱਤੇ ਆ, ਬਹੁਤ ਖੁਸ਼ੀ ਹੈ।
ਆਉਣ ਵਾਲੇ ਦਿਨਾਂ ਲਈ ਸ਼ੁਭਕਾਮਨਾਵਾਂ ਬਾਈ।
ਬਹੁਤ ਬਹੁਤ ਧੰਨਵਾਦ, thank you.
ਤਾਂ ਪੰਜਾਬ ਪੁਲਿਸ ਨੇ ਜੇਤੂ ਮੁਹਿੰਮ ਸ਼ੁਰੂ ਕਰ ਦਿੱਤੀ ਆ। ਹਰਮਨਪ੍ਰੀਤ ਸਿੰਘ ਕਹਿੰਦੇ ਬਹੁਤ ਇੱਕ ਸਟ੍ਰੈਟਜੀ ਨਾਲ ਖੇਡੇ ਆ, ਯੰਗ ਮੁੰਡੇ ਸੀ, ਯੰਗ ਬਲੱਡ ਹੈ ਔਰ ਬਹੁਤ ਜਿਹੜੀ ਹੈਗੀ ਹੈ ਇੱਕ ਇਕਜੁੱਟਤਾ ਨਾਲ ਬਹੁਤ ਇੱਕ ਸੋਹਣੀ ਪਾਲਿਸੀ ਬਣਾ ਕੇ ਉਹਨਾਂ ਨੇ ਜੇਤੂ ਮੁਹਿੰਮ ਸ਼ੁਰੂ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਮੁਕਾਬਲੇ ਦੇਖਣ ਨੂੰ ਮਿਲਣਗੇ। ਕੈਮਰਾਮੈਨ ਕੁਲਜੀਤ ਨਾਲ ਜਲੰਧਰ ਤੋਂ ਮੈਂ ਹਰਜਿੰਦਰ ਸਿੱਧੂ।